ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਆਪਾਂ ਝੋਨਾ ਝੋਨੇ ਬਾਰੇ। ਜਿਵੇਂ ਕਿ ਝੋਨਾ ਆਪਣਾ ਲੱਗੇ ਨੂੰ ਅੱਜ ਪੰਜ ਚਾਰ ਦਿਨ ਹੋ ਗਏ, ਤਾਂ ਇਹਦੇ ਵਿੱਚ ਪਹਿਲੀ ਖਾਦ ਦੀ ਡੋਜ਼ ਆ ਜਿਹੜੀ ਯੂਰੀਆ ਦੀ ਕਿੰਨੀ ਦੇਣੀ ਹੈ ਤੇ ਆਪਾਂ ਉਹਦੇ ਵਿੱਚ ਕੀ ਕੁਛ ਰਲਾ ਕੇ ਮਿਲਾ ਕੇ ਪਹਿਲੀ ਯੂਰੀਆ ਤੇ ਦੇਈਏ, ਵੀ ਕੋਈ ਫੰਗੀਸਾਈਡ ਜਾਂ ਕੋਈ ਹੋਰ ਜਿੰਕ ਜਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੇ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤੇ ਜੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਆਪਣੇ ਝੋਨਾ ਲਗਭਗ ਸਾਰੇ ਏਰੀਏ ਦੇ ਵਿੱਚ ਲੱਗਣਾ ਸਟਾਰਟ ਹੋ ਚੁੱਕਿਆ, ਤੇ ਆਪਾਂ ਵੀ ਆਪਣੇ ਇਸ ਵਾਰ ਪੀਲੀ ਪੂਸ਼ਾ ਵੈਰਾਈਟੀ ਜਿਹੜੀ ਨਹੀਂ ਲਾਈ, ਊਸ਼ਾ ਚਵਾਲੀ ਲਾਈ ਆ। ਤਾਂ ਇਸ ਝੋਨੇ ਲੱਗੇ ਨੂੰ ਅੱਜ ਤੀਜਾ ਚੌਥਾ ਦਿਨ ਹੈ। ਤਾਂ ਕਿਸਾਨ ਭਰਾਵੋ, ਵੈਸੇ ਤਾਂ ਇਹਦੇ ਵਿੱਚ ਹੁਣ ਆਪਣੀ ਕੱਖਾਂ ਵਾਲੀ ਦਵਾਈ, ਪਹਿਲੇ ਨੰਬਰ ਤੇ ਤਾਂ ਕੱਖਾਂ ਵਾਲੀ ਦਵਾਈ ਪਾਓ, ਪਾਣੀ ਖੜਾ ਰੱਖੋ ਤੇ ਉਸ ਤੋਂ ਬਾਅਦ ਖੇਤ ਨੂੰ ਇੱਕ ਵਾਰ ਹਵਾ ਲਵਾ ਦਿਓ, ਕਿਉਂਕਿ ਹਵਾ ਲਵਾਉਣ ਨਾਲ ਨਾਲੇ ਤਾਂ ਡੱਕੇ ਸਿੱਧੇ ਹੋ ਕੇ ਚੱਲ ਪੈਂਦੇ ਆ ਤੇ ਨਾਲੇ ਝੱਗ ਵਾਲੀ ਜਗ੍ਹਾ ਤੇ ਕੋਈ ਵੀ ਡੱਕਾ ਮਰੂਗਾ ਨਹੀਂ। ਤੇ ਉਸ ਤੋਂ ਬਾਅਦ ਗੱਲ ਕਰੀਏ ਯੂਰੀਆ ਦੀ, ਵੈਸੇ ਤਾਂ ਕਿਸਾਨ ਵੀਰ ਲਗਭਗ ਪਹਿਲੀ ਡੋਜ਼ ਜਿਹੜਾ ਇੱਕ ਗੱਟਾ ਜਾਂ ਦੋ ਗੱਟੇ ਕਈ ਜ਼ਿਮੀਂਦਾਰ ਕੱਦੂ ਕਰਨ ਤੋਂ ਪਹਿਲਾਂ ਸੁੱਕੇ ਖੇਤ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਪਾਣੀ ਛੱਡ ਕੇ ਕੱਦੂ ਮਾਰ ਦਿੰਦੇ, ਤਾਂ ਉਹ ਕਿਸਾਨ ਵੀਰ ਜ਼ਰੂਰ ਧਿਆਨ ਦੇਣ ਕਿ ਦਸ ਬਾਰਾਂ ਦਿਨ ਤੁਹਾਨੂੰ ਕੋਈ ਜ਼ਰੂਰਤ ਨਹੀਂ ਜੇ ਤੁਸੀਂ ਇੱਕ ਗੱਟਾ ਪਾਇਆ। ਤਾਂ ਇੱਥੇ ਆਪਾਂ ਨੂੰ ਮਣ ਖੜਾਉਣਾ ਪੈਂਦਾ, ਨਹੀਂ ਫਿਰ ਯੂਰੀਆ ਦੀ ਡੋਜ਼ ਵੱਧ ਜਾਣੀ ਹੈ। ਜੇ ਹੁਣੇ ਇੱਕ ਗੱਟਾ ਥੱਲੇ ਪਾਤਾ ਫਿਰ ਅੱਧਾ ਉੱਪਰ ਪਾਵਾਂਗੇ, ਤਾਂ ਅਖੀਰ ਤੱਕ ਜਾਂਦੇ ਜਾਂਦੇ ਯੂਰੀਆ ਦੀ ਡੋਜ਼ ਜ਼ਿਆਦਾ ਹੋ ਜਾਣੀ ਹੈ। ਤਾਂ ਇਸ ਕਰਕੇ ਆਪਾਂ ਹਰ ਸਾਲ ਦੋ ਤਿੰਨ ਸਾਲ ਟਰਾਈ ਕੀਤਾ ਸੀਗਾ ਯੂਰੀਆ ਥੱਲੇ ਪਾਉਣਾ, ਪਰ ਉਹ ਵਧੀਆ ਯਾਰ ਨਹੀਂ ਲੱਗਿਆ, ਕਿਉਂਕਿ ਰਿਜ਼ਲਟ ਮਿਲਦਾ ਕਾਫੀ ਜ਼ਿਮੀਂਦਾਰਾਂ ਨੂੰ ਮਿਲਦਾ ਜਿਨ੍ਹਾਂ ਦਾ ਪੁਰਾਣਾ ਤਜਰਬਾ, ਪਰ ਆਪਣੇ ਖੇਤਾਂ ਦੇ ਵਿੱਚ ਜੜ ਸੁੱਕਣ ਦੀ ਸਮੱਸਿਆ ਆਉਣ ਦਾ ਕਾਰਨ ਮੈਨੂੰ ਕਿਤੇ ਨਾ ਕਿਤੇ ਯੂਰੀਆ ਲੱਗੀ, ਕਿਉਂਕਿ ਇੱਕ ਅੱਧਾ ਗੱਟਾ ਥੱਲੇ ਪੈ ਜਾਂਦਾ, ਤਿੰਨ ਤਿੰਨ ਮੁੜ ਕੇ ਜ਼ਿਮੀਂਦਾਰ ਉੱਤੋਂ ਪਾ ਦਿੰਦੇ, ਚਾਰ ਪੰਜ ਗੱਟੇ, ਨਾਲੇ ਤਾਂ ਪੈਸੇ ਦੀ ਬਰਬਾਦੀ, ਨਾਲੇ ਬਾਅਦ ਦੇ ਵਿੱਚ ਫਸਲ ਨੂੰ ਸੌ ਬਿਮਾਰੀਆਂ ਆ ਕੇ ਚੁੰਬੜਦੀਆਂ। ਤਾਂ ਹੁਣ ਜਿਹੜੀ ਝੋਨੇ ਨੂੰ ਪਹਿਲੀ ਡੋਜ਼ ਦੇਣੀ ਹੈ ਯੂਰੀਆ ਦੀ, ਤਾਂ ਜਿਵੇਂ ਤਾਂ ਇਸ ਵਾਰ ਠੰਡ ਚੱਲ ਰਹੀ ਹੈ, ਰੱਬ ਦੇ ਹੁਕਮ ਨਾਲ ਮਿਹਰ ਹੈ, ਕਾਫੀ ਤਿੰਨ ਚਾਰ ਦਿਨਾਂ ਦੇ ਝੋਨਾ ਲਾਉਣ ਲੱਗੇ ਸੀ ਪੰਦਰਾਂ ਤਰੀਕ ਨੂੰ, ਤੇ ਉਸ ਦਿਨ ਦੀ ਮੌਸਮ ਵਧੀਆ ਠੰਡਾ ਹੈ, ਜਿਹਦੇ ਕਰਕੇ ਝੋਨਾ ਲੱਗਦਿਆਂ ਸਾਰ ਚੱਲ ਪਿਆ। ਤਾਂ ਹੁਣ ਇਹਦੇ ਵਿੱਚ ਆਪਾਂ ਪਹਿਲੀ ਡੋਜ਼ ਯੂਰੀਆ ਦੇਵਾਂਗੇ ਪੱਚੀ ਤੋਂ ਤੀਹ ਕਿੱਲੋ, ਤੇ ਉਹਦੇ ਨਾਲ ਤੁਸੀਂ ਕੋਈ ਵੀ ਫੰਗੀਸਾਈਡ ਬਾਰਾਂ ਤਰੇਹਠ ਜਾਂ ਕੋਈ ਹੋਰ ਵੀ ਆਉਂਦਾ, ਕਾਫੀ ਜ਼ਿਮੀਂਦਾਰ ਪਾਉਂਦੇ ਆ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ ਇੰਨਾ ਜ਼ਿਆਦਾ। ਤੁਸੀਂ ਸਿਰਫ ਜੇ ਦੇਣੀ ਹੈ ਤਾਂ ਇਕੱਲੀ ਯੂਰੀਆ ਦੇ ਸਕਦੇ ਹੋ। ਪਹਿਲੀ ਯੂਰੀਆ ਦੇ ਵਿੱਚ ਤੇਤੀ ਪਰਸੈਂਟ ਵਾਲੀ ਜਿੰਕ ਰਲਾ ਕੇ ਦੇ ਸਕਦੇ ਹੋ, ਜੇ ਤਾਂ ਤੇਤੀ ਪਰਸੈਂਟ ਜ਼ਿੰਕ ਪਾਉਣੀ ਆ ਤਾਂ ਤੁਹਾਨੂੰ ਘੱਟੋ ਘੱਟ ਛੇ, ਸੱਤ, ਅੱਠ ਕਿੱਲੋ ਤੱਕ ਪਾਉਣੀ ਪੈਣੀ ਆ, ਅਤੇ ਜੇ ਤੁਸੀਂ ਪਾ ਰਹੇ ਹੋ ਇੱਕੀ ਪਰਸੈਂਟ ਵਾਲੀ ਤਾਂ ਉਹਦੀ ਦਸ ਕਿੱਲੋ ਦੀ ਪੈਕਿੰਗ ਆਉਂਦੀ ਹੈ। ਤਾਂ ਜਿਹੜੀ ਤੇਤੀ ਪਰਸੈਂਟ ਹੈ ਉਹ ਯੂਰੀਆ ਦੇ ਵਿੱਚ ਵਧੀਆ ਮਿਕਸ ਹੋ ਜਾਂਦੀ ਹੈ ਅਤੇ ਇੱਕੀ ਪਰਸੈਂਟ ਵਾਲੀ ਪਾਣੀ ਜਿਹਾ ਛੱਡ ਜਾਂਦੀ ਹੈ, ਮੰਨ ਲਓ ਵੀ ਉਹ ਯੂਰੀਆ ਦੇ ਵਿੱਚ ਮਿਕਸ ਨਹੀਂ ਹੁੰਦੀ। ਤਾਂ ਇਸ ਕਰਕੇ ਤੁਸੀਂ ਪਹਿਲੀ ਡੋਜ਼ ਜਿਹੜੀ ਯੂਰੀਆ ਦੀ, ਮੇਰਾ ਮੰਨਣਾ ਵੀ ਝੋਨਾ ਲੱਗੇ ਦੇ ਜਦੋਂ ਆਪਣੇ ਪੰਜ ਤੋਂ ਪਹਿਲੇ ਹਫ਼ਤੇ ਦੇ ਵਿੱਚ, ਜਿਵੇਂ ਅੱਜ ਝੋਨਾ ਲੱਗ ਗਿਆ, ਉਸ ਤੋਂ ਬਾਅਦ ਝੋਨਾ ਇੱਕ ਵਾਰ ਚੱਲ ਪਿਆ, ਜੜ ਲਾ ਗਿਆ, ਉਸ ਤੋਂ ਬਾਅਦ ਤੁਸੀਂ ਪਹਿਲੀ ਯੂਰੀਆ ਪੱਚੀ ਤੋਂ ਤੀਹ ਕਿੱਲੋ ਉਹਦੇ ਵਿੱਚ ਤੇਤੀ ਪਰਸੈਂਟ ਵਾਲੀ ਜੈਂਕਰ ਲਾ ਕੇ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਜੇ ਤੁਸੀਂ ਪਾਉਣੀ ਆ ਪੋਟਾਸ਼ ਹੈ, ਜੇ ਤਾਂ ਥੱਲੇ ਪਾਈ ਹੈ ਤਾਂ ਵੀ ਠੀਕ ਹੈ। ਬਾਕੀ ਮੇਰਾ ਮੰਨਣਾ ਹੈ ਕਿ ਆਪਾਂ ਨੂੰ ਪਤਾ ਵੀ ਚਾਰ ਇੰਚ ਤੋਂ ਵੱਧ ਜੜ ਡੂੰਘੀ ਜਾਂਦੀ ਨਹੀਂ ਪੌਦੇ ਦੀ, ਅਤੇ ਸਟਾਰਟਿੰਗ ਦੇ ਵਿੱਚ ਤਾਂ ਜਮੇ ਇੰਚ ਡੇਢ ਇੰਚ ਦੀ ਹੁੰਦੀ ਹੈ। ਤਾਂ ਜ਼ਿਆਦਾ ਡੂੰਘਾ ਜਿਵੇਂ ਹੁਣ ਆਪਣੇ ਸੁੱਕੇ ਖੇਤ ਦੇ ਵਿੱਚ ਆਪਾਂ ਕੋਈ ਖਾਦ ਪਾਤੀ, ਉਸ ਤੋਂ ਬਾਅਦ ਦੋ ਤਿੰਨ ਦਿਨ ਕੱਦੂ ਨਾ ਹੋਇਆ, ਪਾਣੀ ਜਾ ਰਿਹਾ, ਕਿਉਂਕਿ ਇਹ ਖਾਦਾਂ ਨੇ ਜ਼ਿਆਦਾ ਲੀਚ ਡਾਊਨ ਹੋ ਜਾਂਦੀਆਂ ਨੇ ਜ਼ਿਆਦਾ ਪਾਣੀ ਨਾਲ, ਪਾਣੀ ਜੀਰ ਦਾ ਕੁਛ ਹਵਾ 'ਚ ਉੱਡ ਜਾਂਦੀਆਂ, ਤਾਂ ਆਪਾਂ ਨੂੰ ਬਹੁਤਾ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਮਿਲਦਾ। ਇਸ ਕਰਕੇ ਮੇਰਾ ਮੰਨਣਾ ਇਹੀ ਹੈ ਕਿ ਆਪਾਂ ਜਿਹੜੀ ਕੋਈ ਵੀ ਖਾਦ ਖੁਰਾਕ ਝੋਨੇ ਨੂੰ ਪਾਉਣੀ ਹੈ, ਇਹ ਆਪਾਂ ਝੋਨਾ ਲਾ ਕੇ ਪਹਿਲੇ ਹਫ਼ਤੇ ਤੋਂ ਸਟਾਰਟ ਕਰ ਦਿਓ। ਜਿਵੇਂ ਇੱਕ ਵਾਰ ਜ਼ਿੰਕ ਪਾਤੀ, ਉਸ ਤੋਂ ਬਾਅਦ ਪੋਟਾਸ਼ ਪਾਤੀ, ਹੋਰ ਜ਼ਿਆਦਾ ਕੁਛ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਸੁਪਰ ਡੀ ਏ ਪੀ ਜੇ ਪਾਉਣੀ ਹੈ ਤਾਂ ਆਪਸ਼ਨਲ ਹੈ, ਕਿਉਂਕਿ ਆਪਾਂ ਕਣਕ ਦੇ ਵਿੱਚ ਖਾਦ ਡਾਏ ਵਰਤਦੇ ਹਾਂ, ਉਸ ਕਰਕੇ ਵੀ ਜੇ ਆਪਾਂ ਪੰਜਾਹ ਪਚਵੰਜਾ ਕਿੱਲੋ ਕਣਕ ਦੇ ਸਮੇਂ ਪਾਈ ਹੈ ਤਾਂ ਝੋਨੇ ਦੇ ਵਿੱਚ ਪਾਉਣਾ ਕੋਈ ਜ਼ਿਆਦਾ ਵਧੀਆ ਗੱਲ ਨਹੀਂ, ਅਤੇ ਨਾ ਹੀ ਕੋਈ ਫਾਲਤੂ ਦੇ ਪ੍ਰੋਡਕਟ ਪਾਉਣ ਦਾ ਫਾਇਦਾ। ਇਸ ਕਰਕੇ ਜੇ ਤੁਸੀਂ ਹੁਣ ਇਸ ਟਾਈਮ ਪਾਉਣੀ ਹੈ, ਜੇ ਤੁਹਾਨੂੰ ਤੁਹਾਡੇ ਝੋਨੇ ਨੂੰ ਲੱਗੇ ਨੂੰ ਹਫ਼ਤਾ ਹੋ ਗਿਆ, ਤੁਸੀਂ ਸੁੱਕੇ ਖੇਤ ਦੇ ਵਿੱਚ ਯੂਰੀਆ ਨਹੀਂ ਪਾਈ, ਵੀ ਕੱਦੂ ਕਰਨ ਸਮੇਂ ਨਹੀਂ ਪਾਈ, ਤਾਂ ਤੁਸੀਂ ਪਹਿਲਾ ਗੱਟਾ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਅੱਧਾ ਗੱਟਾ ਅਤੇ ਨਾਲ ਤੇਤੀ ਪਰਸੈਂਟ ਵਾਲੀ ਜ਼ਿੰਕ ਪਾ ਦਿਓ, ਤੁਹਾਡੇ ਦੋਨੇ ਕੰਮ ਹੋ ਜਾਣੇ ਆ। ਅਤੇ ਇੱਕ ਕਦੇ ਵੀ ਜਦੋਂ ਯੂਰੀਆ ਪਾਉਣੀ ਹੈ ਸ਼ਾਮ ਦੇ ਸਮੇਂ ਨਾ ਪਾਓ। ਵੈਸੇ ਅੱਜ ਕੱਲ੍ਹ ਤਾਂ ਠੰਡ ਹੈ ਅਤੇ ਅੱਜ ਦੇ ਟਾਈਮ ਤਾਂ ਮੰਨ ਲਓ ਜੋ ਸਮਾਂ ਚੱਲ ਰਿਹਾ ਇਹਦੇ ਵਿੱਚ ਤਾਂ ਠੰਡ ਚੱਲੀ ਜਾਂਦੀ ਹੈ ਵਧੀਆ, ਕੋਈ ਦਿੱਕਤ ਹੀ ਨਹੀਂ ਝੋਨੇ ਨੂੰ, ਦੜੀਆਂ ਦੁੜੀਆਂ 'ਤੇ ਵੀ ਸਹੀ ਖੜ੍ਹਾ, ਅਤੇ ਪਾਣੀ ਮੰਨ ਲਓ ਵੀ ਫਿਰਿਆ ਹੋਵੇ ਗੱਚਲ ਗਾਰੇ ਦੇ ਵਿੱਚ ਪਹਿਲੀ ਡੋਜ਼ ਯੂਰੀਆ ਦੀ ਦਿਓ, ਤੁਹਾਨੂੰ ਜਿਹੜੀ ਪੱਚੀ ਕਿੱਲੋ ਯੂਰੀਆ ਪਾਉਂਗੇ ਉਹਦਾ ਰਿਜ਼ਲਟ ਇੱਕ ਗੱਟੇ ਤੋਂ ਵੀ ਵੱਧ ਮਿਲੂਗਾ। ਅਤੇ ਜਿਹੜੀ ਆਪਣੀ ਜ਼ਮੀਨ ਦੇ ਵਿੱਚ ਗਈ ਆ ਉਹ ਕੁਛ ਤਾਂ ਲੀਚ ਡਾਊਨ ਹੋ ਜਾਣੀ ਹੈ, ਕੁਛ ਹਵਾ 'ਚ ਉੱਡ ਜਾਣੀ ਹੈ, ਕੁਛ ਜ਼ਿਮੀਂਦਾਰ ਅਕਸਰ ਹੀ ਵੱਟਾਂ ਵੁੱਟਾਂ ਪੋਚਦੇ ਜਾਂ ਕੋਈ ਦੜੀ ਪੈ ਗਈ ਮਿੱਟੀ ਬਾਹਰ ਕੱਢ ਦਿੰਦੇ ਆ, ਵੀ ਉਹ ਮੈਨੂੰ ਫਾਲਤੂ ਦਾ ਖਰਚਾ ਹੀ ਲੱਗਦਾ। ਇਸ ਕਰਕੇ ਫਾਲਤੂ ਦੇ ਖਰਚਿਆਂ ਤੋਂ ਬਚ ਕੇ ਤੁਸੀਂ ਇੱਕ ਵਧੀਆ ਮੰਨ ਲਓ ਵੀ ਤਰੀਕੇ ਨਾਲ ਖਾਦ ਦਿਓ ਤੇ ਤੁਹਾਨੂੰ ਰਿਜ਼ਲਟ ਵੀ ਮਿਲੂਗਾ, ਤੁਹਾਡਾ ਖਰਚਾ ਵੀ ਘਟੂਗਾ। ਜੇ ਆਪਣਾ ਝੋਨਾ ਸਹੀ ਚੱਲ ਰਿਹਾ ਤਾਂ ਫਾਲਤੂ ਦਾ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ। ਤੇ ਰਹੀ ਗੱਲ ਕਲੋਰੋ ਦੀ, ਕਲੋਰੋ ਆਪਾਂ ਕਾਫੀ ਸਾਲਾਂ ਤੋਂ ਪਾ ਨਹੀਂ ਰਹੇ। ਕਲੋਰੋ ਦਾ ਕੰਮ ਕੀ, ਪੂਰੇ ਖੇਤ ਦੇ ਵਿੱਚ ਕਦੇ ਵੀ ਪਾਣੀ ਦੇ ਸਮੇਂ ਸਿਉਂਕ ਨਹੀਂ ਆਉਂਦੀ। ਜੇ ਤੁਸੀਂ ਕਲੋਰੋ ਪਾਉਣੀ ਆ, ਸਵੇਰ ਦੇ ਟਾਈਮ ਢੋਲੀ ਦੇ ਵਿੱਚ ਪਾ ਕੇ ਵੱਟਾਂ ਬੰਨਿਆਂ ਦੇ ਨਾਲ ਨਾਲ ਛਿੜਕ ਸਕਦੇ ਹੋ। ਤੇ ਪਰ ਇਸ ਸਾਲ ਇੱਕ ਤਜਰਬਾ ਹੋਰ ਵੇਖਿਆ, ਆਪਣਾ ਖੇਤ ਸਾਰਾ ਸੁੱਕਾ ਰਿਹਾ, ਸੁੱਕਾ ਮੰਨ ਲਓ ਕੋਈ ਵੀ ਪਾਣੀ ਨਹੀਂ ਲੱਗਿਆ ਇਸ ਨੂੰ, ਪਾਣੀ ਨਹੀਂ ਲੱਗਿਆ। ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੇ ਤੋਤੇ ਵਾਲਾ ਆਉਂਦੇ ਆ ਸੱਤ ਚੁੰਝੂ, ਉਹਦੇ ਨਾਲ ਵਾਹਣ ਪੱਟ ਕੇ ਉਸ ਤੋਂ ਬਾਅਦ ਵਾਹ ਵੂਹ ਕੇ ਤਿਆਰ ਕਰਕੇ ਝੋਨਾ ਲਾ ਤਾ। ਪਰ ਹੁਣ ਇਹ ਦੇਖੋ ਵੀ ਸਾਰੀ ਮੌਸਮ ਦੀ ਖੇਡ ਹੈ। ਇਹ ਚੀਜ਼ ਆਪਾਂ ਦੋ ਤਿੰਨ ਸਾਲ ਤੋਂ ਵੇਖ ਰਹੇ ਹਾਂ, ਕਣਕ ਦੇ ਝਾੜ ਵੀ ਚੰਗੇ ਆਏ ਮੌਸਮ ਕਰਕੇ। ਇਹ ਮੌਸਮ ਦੀ ਖੇਡ ਐਵੇਂ ਆ ਵੀ ਝੋਨਾ ਠੰਡ ਦੇ ਵਿੱਚ ਲੱਗਿਆ ਤਾਂ ਝੋਨਾ ਲੱਗਦਿਆਂ ਸਾਰ ਚੱਲ ਪਿਆ। ਇਹ ਜੇ ਗਰਮੀ ਹੁੰਦੀ ਇਹਨੇ ਪੰਜ ਚਾਰ ਦਿਨ ਸੁੱਕ ਕੇ ਫਿਰ ਦੁਬਾਰੋਂ ਫੋਟ ਕਰਨੀ ਸੀ। ਤੇ ਇਸ ਕਰਕੇ ਜ਼ਿਆਦਾ ਖਾਦਾਂ ਤੇ ਜ਼ਿਆਦਾ ਕੋਈ ਬੇਲੋੜੀਆਂ ਚੀਜ਼ਾਂ ਸਿੱਟਣ ਦੀ ਕੋਈ ਜ਼ਰੂਰਤ ਨਹੀਂ। ਤੇ ਬਸ ਸਮੇਂ ਸਿਰ ਯੂਰੀਆ ਸਪਰੇਅ ਹੀ ਤੁਹਾਡੀ, ਯੂਰੀਆ ਸੋਰੀ ਯੂਰੀਆ ਰੇਹ ਹੈ ਜਿਹੜੀ, ਇਹੀ ਸਾਰੇ ਮਸਲੇ ਹੱਲ ਕਰ ਦੂ ਜੇ ਮੌਸਮ ਸਹੀ ਹੈ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਈ। ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ। ਜੇ ਤੁਹਾਡੇ ਵੀ ਕੋਈ ਸਵਾਲ ਜਵਾਬ ਹੈ ਤੁਸੀਂ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ। ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਸਾਰਿਆਂ ਦਾ।